ਅੰਦਰ ਆ, ਦਫ਼ਤਰ ਕਮੇਟੀ ਜਿਹੜੀ ਵੀ ਹੈਗੀ ਆ, ਜਿਨ੍ਹਾਂ ਨੇ ਇਹ ਜਿਹੜਾ ਤਾਨਾਸ਼ਾਹੀ ਫੈਸਲਾ ਸੁਣਾਇਆ ਵਾ, ਅਸੀਂ ਉਹਦੇ ਸਬੰਧ ਸਭ ਇਹੋ ਮੇਨ ਗੱਲ ਪੁੱਛਣਾ ਚਾਹੁੰਦੇ ਆ ਵੀ ਜਥੇਦਾਰਾਂ ਦਾ ਕਸੂਰ ਕੀ ਸੀ? ਰਘਬੀਰ ਸਿੰਘ ਦਾ ਕੀ ਕਸੂਰ ਸੀ? ਸੁਲਤਾਨ ਸਿੰਘ ਦਾ ਕਿਸੇ ਕੀ ਕਸੂਰ ਸੀ? ਹਰਪ੍ਰੀਤ ਸਿੰਘ ਨੂੰ ਤਾਂ ਤੁਸੀਂ ਇਲਜ਼ਾਮਬਾਜ਼ੀ 'ਚ ਲੈ ਹੀ ਲਿਆ ਨਾ। ਤੁਸੀਂ ਪੱਚੀ ਸਾਲ ਰਾਜਨੀਤੀ ਕੀਤੀ ਤੇ ਫਸਲੀ ਕੀਤੀ ਆ, ਨਾ ਕੌਮ ਦਾ ਕੁਛ ਸੋਚਿਆ, ਨਾ ਪੰਥ ਦਾ ਸੋਚਿਆ, ਨਾ ਤੁਸੀਂ ਪੰਜਾਬ ਦੀ ਨੌਜਵਾਨੀ ਦਾ ਸੋਚਿਆ। ਜੇ ਬੇਅਦਬੀਆਂ ਦੀ ਗੱਲ ਕਰੀਏ, ਸਾਰੇ ਇਹਨਾਂ ਸਿਰ ਆਉਂਦੇ ਆ, ਇਹ ਕਿਸੇ ਬੰਨੇ ਜਵਾਬ ਦੇਣ ਜੋਗੇ ਹੈ ਹੀ ਨਹੀਂਗੇ। ਔਰ ਜਿਹੜੇ ਆ ਫੈਸਲੇ ਲੈ ਰਹੇ ਨਾ, ਇਹ ਇੱਕ ਇਹਨਾਂ ਦੀ ਬੁਖਲਾਹਟ ਆ। ਅਸੀਂ ਸਿੰਘ ਦਾ ਸਤਿਕਾਰ ਕਰਦੇ ਆ, ਪਰ ਜਿਸ ਬੰਦੇ ਨੂੰ ਮਾਨ ਮਰਜ਼ਾਦਾ ਤੋਂ ਬਗੈਰ ਤਖਤ ਦੇ ਉੱਤੇ ਜਥੇਦਾਰ ਲਾਇਆ ਗਿਆ ਵਾ, ਅਸੀਂ ਉਹਨੂੰ ਪ੍ਰਵਾਨ ਨਹੀਂ ਕਰਨਾ। ਅੱਜ ਜਿਹੜਾ ਇਤਿਹਾਸ ਲਿਖਣ ਦੀ ਕੋਸ਼ਿਸ਼ ਵਿੱਚ ਹੈ ਨਾ, ਸਿੱਖ ਕੌਮ ਕਦੀ ਨਹੀਂ ਲਿਖਣ ਦਊਗੀ। ਇਹ ਜਥੇਦਾਰ ਸਸਪੈਂਡ ਕਰਨ ਦਾ ਰੀਜਨ ਦੱਸਿਆ ਜਾਵੇ। ਫਿਰ ਇਹ ਵੀ ਨਾਲ ਸਵਾਲ ਬਣਦਾ ਵਾ ਕਿ ਰਾਤੋਂ ਰਾਤ ਨਵਾਲ ਧਵਾਲ ਕੇ ਸਰੋਪਾ ਪਵਾਉਣ ਦਾ ਵੀ ਰੀਜਨ ਦੱਸਿਆ ਜਾਵੇ। ਕੌਮ ਜਦੋਂ ਜਾਗਦੀ ਆ ਨਾ, ਫਿਰ ਹਟਾਉਂਦੀ ਵੀ ਹੁੰਦੀ ਤੇ ਭਜਾਉਂਦੀ ਵੀ ਹੁੰਦੀ ਆ। ਮੂਰਖ ਆ ਤੇ ਇਹ ਸਾਰੇ ਚਾਰ ਪੰਜ ਬੰਦੇ ਸਿਆਣੇ ਹੋ ਗਏ। ਕਿਹੜਾ ਸਿੱਖ ਆ ਜਿਹੜਾ ਗੁਰੂ ਘਰ ਆ ਕੇ ਹੁੱਲੜਬਾਜ਼ੀ ਕਰਦਾ? ਉਹ ਯਾਰ ਸੱਚ ਦੀ ਗੱਲ ਕਰਨ ਆਉਣ ਤੇ ਤੁਸੀਂ ਉਹਨਾਂ ਨੂੰ ਕੁੱਟੋ, ਤੁਸੀਂ ਤਨਖਾਹੀਏ ਰੱਖੇ ਹੋਏ ਆ। ਤੇ ਜਿਹੜੀ ਕੌਮ ਆ ਨਾ, ਉਹ ਤਨਖਾਹੀਆ ਨਹੀਂ ਗੀ, ਉਹ ਨਾ ਤਾਂ ਕੁੱਟ ਖਾਂਦੀ ਆ ਤੇ ਨਾ ਥੋੜੀ ਕਿਤੇ ਕੁੱਟਦੀ ਆ। ਸਿੰਘ ਦਾ ਕੰਮ ਆ ਪਹਿਲ ਕਰਨੀ ਨਹੀਂ ਤੇ ਧੂਲ ਛੱਡਣੀ ਨਹੀਂ।
ਬੀਤੇ ਦਿਨਾਂ ਦੇ ਵਿੱਚ ਅੰਤਰਿਮ ਕਮੇਟੀ ਦੀ ਮੀਟਿੰਗ ਹੁੰਦੀ ਹੈ, ਜਿਸ ਦੇ ਵਿੱਚ ਕਿ ਵੱਡਾ ਫੈਸਲਾ ਲਿੱਤਾ ਜਾਂਦਾ ਹੈ। ਗਿਆਨੀ ਰਘਬੀਰ ਸਿੰਘ ਜੀ ਤੇ ਗਿਆਨੀ ਸੁਲਤਾਨ ਸਿੰਘ ਜੀ ਹੋਣਾ ਨੂੰ ਸੇਵਾ ਮੁਕਤ ਕਰ ਦਿੱਤਾ ਜਾਂਦਾ, ਜਿਸ ਤੋਂ ਬਾਅਦ ਕਿ ਕਾਫੀ ਜ਼ਿਆਦਾ ਵਿਵਾਦ ਜੋ ਸਿੱਖ ਕੌਮ ਦੇ ਵਿੱਚ ਵੇਖਣ ਨੂੰ ਮਿਲਦਾ। ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਇਸ ਫੈਸਲੇ ਦਾ ਵਿਰੋਧ ਕਰਦਿਆਂ ਨੇ, ਉੱਥੇ ਹੀ ਸਰਦਾਰ ਬਿਕਰਮ ਸਿੰਘ ਮਜੀਠੀਆ ਜੋ ਨੇ ਉਹਨਾਂ ਵੱਲੋਂ ਵੀ ਇਸ ਫੈਸਲੇ ਦਾ ਵਿਰੋਧ ਕੀਤਾ ਜਾਂਦਾ। ਤੇ ਸਾਡੇ ਨਾਲ ਸ਼੍ਰੋਮਣੀ ਕਮੇਟੀ ਦੇ ਸਾਬਕਾ ਮੁਲਾਜ਼ਮ ਬੋਧ ਸਿੰਘ ਉਹ ਵੀ ਮੌਜੂਦ ਨੇ। ਤਾਂ ਤੁਸੀਂ ਕਿਵੇਂ ਵੇਖਦੇ ਹੋ ਜਿਹੜਾ ਫੈਸਲਾ ਜੋ ਉਸ ਦਿਨ ਅੰਤਰਿਮ ਕਮੇਟੀ ਮੀਟਿੰਗ ਦੇ ਵਿੱਚ ਹੁੰਦਾ, ਹਾਲਾਂਕਿ ਬਿਕਰਮ ਸਿੰਘ ਮਜੀਠੀਆ ਉਹਨਾਂ ਵੱਲੋਂ ਵੀ ਇਸ ਦਾ ਵਿਰੋਧ ਕੀਤਾ ਗਿਆ, ਤੁਸੀਂ ਵੀ ਅੱਜ ਆਏ ਹੋ ਧਰਨਾ ਲਗਾ, ਤੁਸੀਂ ਕਹਿ ਰਹੇ ਹੋ ਕਿ ਧਰਨਾ ਲਗਾਉਣਾ ਹੈ, ਤਾਂ ਕੀ ਮੰਗ ਕੀ ਵੇਖਦੇ ਹੋ ਇਸ ਦੇ ਵਿੱਚ ਖਾਸ ਕੀ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਕਾਫੀ ਵਿਵਾਦ ਇਸ ਫੈਸਲੇ ਨੂੰ ਲੈ ਕੇ ਹੋ ਰਿਹਾ ਕੌਮ ਦੇ ਵਿੱਚ?
ਸਾਡਾ ਜਿਹੜਾ ਧਰਨਾ ਲਾਉਣ ਵਾਲਾ ਜਿਹੜਾ ਸਾਡਾ ਆਪਸ਼ਨ ਨਹੀਂ ਹੈਗਾ। ਅਸੀਂ ਉੱਥੇ ਦੋ ਵਜੇ ਤੀਕ ਵਾਹਿਗੁਰੂ ਦਾ ਜਾਪ ਕਰਨਾ ਵਾ। ਔਰ ਜਿਹੜੀ ਅੰਤਰਿਮ ਕਮੇਟੀ ਅੰਦਰ ਆ, ਦਫ਼ਤਰ ਕਮੇਟੀ ਜਿਹੜੀ ਵੀ ਹੈਗੀ ਆ, ਜਿਨ੍ਹਾਂ ਨੇ ਇਹ ਜਿਹੜਾ ਤਾਨਾਸ਼ਾਹੀ ਫੈਸਲਾ ਸੁਣਾਇਆ ਵਾ, ਅਸੀਂ ਉਹਦੇ ਸਬੰਧ ਸਭ ਇਹੋ ਮੇਨ ਗੱਲ ਪੁੱਛਣਾ ਚਾਹੁੰਦੇ ਆ ਵੀ ਜਥੇਦਾਰਾਂ ਦਾ ਕਸੂਰ ਕੀ ਸੀ? ਕੁਛ ਨਾ ਕੁਛ ਕਿਸੇ ਦਾ ਕਸੂਰ ਹੋਵੇ, ਉਹਨੂੰ ਫੇਰ ਆਪਾਂ ਕਿਸੇ ਬੰਨੇ ਵੀ ਤੋਰਦੇ ਆ। ਪਰ ਤੁਸੀਂ ਦੱਸੋ ਵੀ ਰਘਬੀਰ ਸਿੰਘ ਦਾ ਕੀ ਕਸੂਰ ਸੀ? ਸੁਲਤਾਨ ਸਿੰਘ ਦਾ ਕਿਸੇ ਕੀ ਕਸੂਰ ਸੀ? ਹਰਪ੍ਰੀਤ ਸਿੰਘ ਨੂੰ ਤਾਂ ਤੁਸੀਂ ਇਲਜ਼ਾਮਬਾਜ਼ੀ 'ਚ ਲੈ ਹੀ ਲਿਆ ਨਾ।
ਜਦੋਂ ਉਹ ਕਹਿੰਦਾ ਸੀ ਵੀ ਮੈਂ ਸੇਵਾ ਮੁਕਤ ਹੋਣਾ ਚਾਹੁੰਦਾ ਵਾਂ, ਉਦੋਂ ਤੁਸੀਂ ਕਿਹਾ ਨਹੀਂ ਜੀ, ਉਦੋਂ ਲੋਕਾਂ ਦਾ ਵਾ ਤੁਸੀਂ ਵੇਖਦੇ ਜੋ ਸੰਗਤ ਦਾ ਵਹਾਅ ਕਿੱਧਰ ਨੂੰ ਆ। ਇਹਨੂੰ ਕਹਿੰਦੇ ਆ ਦਫਸਲੀ ਰਾਜਨੀਤੀ। ਤੇ ਦਫਸਲੀ ਰਾਜਨੀਤੀ ਕਰੋ, ਉਹ ਤੁਹਾਨੂੰ ਮੁਬਾਰਕ ਆ। ਤੁਸੀਂ ਪੱਚੀ ਸਾਲ ਰਾਜਨੀਤੀ ਕੀਤੀ, ਦਫਸਲੀ ਕੀਤੀ ਆ, ਨਾ ਕੌਮ ਦਾ ਕੁਛ ਸੋਚਿਆ, ਨਾ ਪੰਥ ਦਾ ਸੋਚਿਆ, ਨਾ ਤੁਸੀਂ ਪੰਜਾਬ ਦੀ ਨੌਜਵਾਨੀ ਦਾ ਸੋਚਿਆ। ਜੇ ਅੱਜ ਨਸ਼ੇ ਦੀ ਗੱਲ ਕਰੀਏ ਤੇ ਸਾਰੇ ਇਲਜ਼ਾਮ ਇਹਨਾਂ ਸਿਰ ਆਉਂਦੇ ਆ, ਜੇ ਬੇਅਦਬੀਆਂ ਦੀ ਗੱਲ ਕਰੀਏ ਸਾਰੇ ਇਹਨਾਂ ਸਿਰ ਆਉਂਦੇ ਆ। ਇਹ ਕਿਸੇ ਬੰਨੇ ਜਵਾਬ ਦੇਣ ਜੋਗੇ ਹੈ ਹੀ ਨਹੀਂਗੇ। ਔਰ ਜਿਹੜੇ ਆ ਫੈਸਲੇ ਲੈ ਰਹੇ ਨਾ, ਇਹ ਇੱਕ ਇਹਨਾਂ ਦੀ ਬੁਖਲਾਹਟ ਆ। ਔਰ ਮੈਂ ਨਾਲ ਦੀ ਨਾਲ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਕੌਮ ਹਰ ਮਸਲੇ ਤੇ ਇਕੱਠਿਆਂ ਹੋਵੇ। ਮੈਂ ਤਾਂ ਇੱਕ ਬਹੁਤ ਪੁਰਾਣੀ ਗੱਲ ਸੁਣ ਦੱਸਣ ਲੱਗਾ ਵਾਂ। ਇੱਕ ਵਾਰੀ ਨਾ ਮੈਂ ਜਥੇਦਾਰ ਗੁਰਬਚਨ ਸਿੰਘ ਉਹਨਾਂ ਨੂੰ ਮਿਲਿਆ ਤੇ ਉਹਨਾਂ ਨਾਲ ਇੱਥੇ ਜਦੋਂ ਨਾਨਕਸ਼ਾਹੀ ਫਕੀਰ ਫਿਲਮ ਦਾ ਰੌਲਾ ਸੀ ਨਾ, ਮੈਂ ਦੋ ਤਿੰਨ ਵਾਰੀ ਆ ਕੇ ਮੰਗ ਪੱਤਰ ਦਿੱਤਾ, ਹੋਰ ਮਸਲਿਆਂ ਤੇ ਮੰਗ ਪੱਤਰ ਦਿੱਤਾ, ਤੇ ਮੈਨੂੰ ਜਥੇਦਾਰ ਸਾਹਿਬ ਨੇ ਇੱਕ ਗੱਲ ਕਹੀ ਵੀ ਮੈਂ ਤਾਂ ਫੈਸਲਾ ਲੈ ਲਵਾਂ ਇਹਨਾਂ ਦੇ ਵਿਰੁੱਧ, ਪਰ ਮੇਰੇ ਨਾਲ ਕੌਮ ਨਹੀਂ ਖਲੋਂਦੀ। ਪਰ ਮੈਂ ਹੁਣ ਹੱਥ ਜੋੜ ਕੇ ਮੀਡੀਆ ਦੇ ਥਰੂ ਕੌਮ ਨੂੰ ਇੱਕ ਅਪੀਲ ਕਰਦਾ ਵਾਂ ਕਿ ਤੁਸੀਂ ਤਿੰਨਾਂ ਜਥੇਦਾਰਾਂ ਨਾਲ ਡਟ ਕੇ ਖਲੋ। ਅਸੀਂ ਸਿੰਘ ਦਾ ਸਤਿਕਾਰ ਕਰਦੇ ਹਾਂ, ਪਰ ਜਿਸ ਬੰਦੇ ਨੂੰ ਮਾਨ ਮਰਜ਼ਾਦਾ ਤੋਂ ਬਗੈਰ ਤਖਤ ਦੇ ਉੱਤੇ ਜਥੇਦਾਰ ਲਾਇਆ ਗਿਆ ਵਾ, ਅਸੀਂ ਉਹਨੂੰ ਪ੍ਰਵਾਨ ਨਹੀਂ ਕਰਨਾ।
ਕਿਉਂਕਿ ਪਹਿਲਾਂ ਦਸ ਵਜੇ ਦਾ ਪ੍ਰੋਗਰਾਮ ਸੀਗਾ ਤਾਂ ਅੱਜ ਤਾਜਪੋਸ਼ੀ ਦਾ ਤੇ ਰਾਤੀ ਢਾਈ ਵਜੇ ਹੀ ਉਹਨਾਂ ਦੀ ਤਾਜਪੋਸ਼ੀ ਕਰ ਦਿੱਤੀ।
ਪ੍ਰਵਾਨ ਕਿਉਂ ਨਹੀਂ ਕਰਨਾ? ਕਿ ਜੇ ਅਸੀਂ ਉਹਨੂੰ ਪ੍ਰਵਾਨ ਕਰ ਲਿਆ ਤੇ ਸਾਡੀ ਆਉਣ ਵਾਲੀ ਪੀੜ੍ਹੀ ਦੇ ਵਿੱਚ ਇੱਕ ਵੱਖਰਾ ਇਤਿਹਾਸ ਲਿਖਿਆ ਜਾਊਗਾ, ਜਿਹੜਾ ਇਤਿਹਾਸ ਇਹ ਸ਼ੁਰੂ ਤੋਂ ਬਦਲਣ ਦੀ ਕੋਸ਼ਿਸ਼ ਕਰਦੇ ਆਏ ਆ। ਤੁਹਾਨੂੰ ਯਾਦ ਹੋਣਾ ਮੀਡੀਆ ਦੇ ਵੀਰਾਂ ਨੂੰ ਕਿ ਇਹਨਾਂ ਨੇ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹਾਦਤ ਨੂੰ ਲੈ ਕੇ ਕਿਤਾਬਾਂ ਲਿਖੀਆਂ, ਇਹਨਾਂ ਦੀਆਂ ਕਰਸ਼ੈਸ਼ਨ ਹੋਈਆਂ, ਔਰ ਬਲਦੇਵ ਸਿੰਘ ਸਰਸੇ ਨੇ ਬੜੀ ਵਾਰ ਧਰਨੇ ਵੀ ਲਾਏ, ਪ੍ਰੋਟੈਸਟ ਵੀ ਕੀਤੇ। ਔਰ ਇਹ ਅੱਜ ਜਿਹੜਾ ਇਤਿਹਾਸ ਲਿਖਣ ਦੀ ਕੋਸ਼ਿਸ਼ ਵਿੱਚ ਹੈ ਨਾ, ਸਿੱਖ ਕੌਮ ਕਦੀ ਨਹੀਂ ਲਿਖਣ ਦਊਗੀ। ਅਸੀਂ ਉਸ ਚੀਜ਼ ਤੇ ਪਹਿਰਾ ਦੇਵਾਂਗੇ ਕਿ ਪਹਿਲੀ ਗੱਲ ਤੇ ਜਥੇਦਾਰ ਸਸਪੈਂਡ ਕਰਨ ਦਾ ਰੀਜਨ ਦੱਸਿਆ ਜਾਵੇ। ਫਿਰ ਇਹ ਵੀ ਨਾਲ ਸਵਾਲ ਬਣਦਾ ਵਾ ਕਿ ਰਾਤੋਂ ਰਾਤ ਨਵਾਲ ਧਵਾਲ ਕੇ ਸਰੋਪਾ ਪਵਾਉਣ ਦਾ ਵੀ ਰੀਜਨ ਦੱਸਿਆ ਜਾਵੇ।
ਕੀ ਲੱਗਦਾ ਕਿ ਕਿਉਂ ਇਸ ਤਰ੍ਹਾਂ ਦੇ ਨਾਲ ਜੋ ਇੱਕੋ ਦਮ ਕੀ ਲੋੜ ਪੈ ਗਈ? ਕਿਉਂਕਿ ਕੌਮ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਇਸ ਦਾ ਵਿਰੋਧ ਕਰ ਰਹੀਆਂ ਨੇ, ਨਿਹੰਗ ਸਿੰਘ ਜਥੇਬੰਦੀਆਂ ਵੀ ਵਿਰੋਧ ਕਰ ਰਹੀਆਂ ਨੇ ਕਿ ਇਹ ਜੋ ਇੱਕੋ ਦਮ ਇਸ ਤਰ੍ਹਾਂ ਦੇ ਨਾਲ ਲਾਹੁਣਾ ਉਹ ਗਲਤ ਸੀ।
ਲੋੜ ਪਤਾ ਵੀਰ ਜੀ ਕੀ ਪੈ ਗਈ? ਲੋੜ ਇਹ ਪੈ ਗਈ ਕਿ ਰਾਜਨੀਤਿਕ ਨੂੰ ਧਰਮ ਨਹੀਂ ਪਿਆਰਾ ਹੁੰਦਾ, ਕੁਰਸੀ ਪਿਆਰੀ ਹੁੰਦੀ ਹੈ। ਔਰ ਕੁਰਸੀ ਇਹਨਾਂ ਦੇ ਥੱਲਿਓਂ ਚਲੇ ਗਈ ਆ।
ਇਹ ਕੋਸ਼ਿਸ਼ ਕਰ ਰਹੇ ਆ ਕਿ ਜਿਹੜੀ ਕੁਰਸੀ ਦੇ ਉੱਤੇ ਚੁਬਕ ਬਣ ਕੇ ਚੰਬੜੇ ਆ ਨਾ, ਵੀ ਅਸੀਂ ਸ਼ਾਇਦ ਉਹਦੇ ਤੋਂ ਹਟਣਾ ਨਹੀਂਗਾ। ਕੌਮ ਜਦੋਂ ਜਾਗਦੀ ਆ ਨਾ, ਫਿਰ ਹਟਾਉਂਦੀ ਵੀ ਹੁੰਦੀ ਤੇ ਭਜਾਉਂਦੀ ਵੀ ਹੁੰਦੀ ਆ। ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਵਾਂ, ਸਿੱਖ ਦਾ ਫਰਜ਼ ਆ ਸਿੱਖ ਨਾਲ ਵਿਚਾਰ ਕਰਨਾ, ਤਕਰਾਰ ਨਹੀਂ ਕਰਨਾ। ਅਸੀਂ ਜਥੇਦਾਰ ਲਾਉਣ ਤੇ ਤਕਰਾਰ ਵਾਲੀ ਗੱਲ ਨਹੀਂ ਕਰਦੇ। ਅਸੀਂ ਤਾਂ ਇਹ ਗੱਲ ਕਹਿਣੀ ਚਾਹੁੰਦੇ ਆ, ਸਪਸ਼ਟੀਕਰਨ ਮੰਗਦੇ ਆ ਕਿ ਪਹਿਲੇ ਜਥੇਦਾਰ ਹਟਾਏ ਆ, ਉਹ ਕਿਉਂ ਹਟਾਏ ਆ? ਤੇ ਜਿਹੜੀ ਤੁਹਾਡੇ ਕੋਲ ਗੱਲ ਸੁਣਨ ਨੂੰ ਮਿਲੀ ਆ ਤੇ ਸਵੇਰ ਤੋਂ ਵੇਖ ਰਹੇ ਆ ਕਿ ਇੱਕ ਵਜੇ ਜਥੇਦਾਰ ਦਾ ਇਸ਼ਨਾਨ ਕਰਾ ਕੇ ਤੇ ਉਹਨੂੰ ਜਾ ਕੇ ਦਵਾ ਦਵਾ ਪੰਜ ਸੱਤ ਬੰਦਿਆਂ ਨੇ ਸਰੋਪਾ ਬਣਾ ਦਿੱਤਾ, ਤੇ ਇਹ ਪੰਥ ਦੀ ਤੁਹੀਨ ਨਹੀਂ ਗੀ। ਉਹ ਜਥੇਦਾਰ ਕਹਿੰਦਾ ਜੀ ਜੋ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਉਹਦੇ ਤੇ ਇੰਨ ਬਿਨ ਪਹਿਰਾ ਦਿੱਤਾ ਜਾਊਗਾ। ਹੁਣ ਮੈਨੂੰ ਦੱਸੋ, ਜਿਹੜੇ ਜਥੇਦਾਰ ਨੇ ਗਲਤੀ ਕਰ ਲਈ ਉਹਨੂੰ ਹੁਣ ਸਜ਼ਾ ਕੌਣ ਸੁਣਾਊਗਾ?
ਪਰ ਉਹ ਕਹਿੰਦੇ ਸੀ ਟਕਰਾਅ ਰੋਕਿਆ ਆ, ਟਕਰਾਅ ਹੋ ਜਾਣਾ ਸੀਗਾ ਕੌਮ ਦੇ ਵਿੱਚ ਪੰਥਾਂ ਦੇ ਨਾਲ, ਜੇ ਆਪਸ ਚ ਸਿੰਘ ਭਿੜ ਜਾਣੇ ਸੀ ਜੇਕਰ ਉਹ ਦਸ ਤਰੀਕ ਦਸ ਵਜੇ ਦਾ ਸਮਾਂ ਉਸ ਹਿਸਾਬ ਨਾਲ ਚੱਲਦੇ।
ਮੇਰੀ ਇੱਕ ਗੱਲ ਸੁਣੋ, ਸੰਗਤ ਇੰਨੀ ਮੂਰਖ ਆ ਤੇ ਇਹ ਸਾਰੇ ਚਾਰ ਪੰਜ ਬੰਦੇ ਸਿਆਣੇ ਹੋ ਗਏ। ਕਿਹੜਾ ਸਿੱਖ ਆ ਜਿਹੜਾ ਗੁਰੂ ਘਰ ਆ ਕੇ ਹੁੱਲੜਬਾਜੀ ਕਰਦਾ? ਉਹ ਯਾਰ ਸੱਚ ਦੀ ਗੱਲ ਕਰਨ ਆਉਣ ਤੇ ਤੁਸੀਂ ਉਹਨਾਂ ਨੂੰ ਕੁੱਟੋ। ਤੁਸੀਂ ਤਨਖਾਹੀਏ ਰੱਖੇ ਹੋਏ ਆ, ਤੇ ਜਿਹੜੀ ਕੌਮ ਆ ਨਾ, ਉਹ ਤਨਖਾਹੀਆ ਨਹੀਂ ਗੀ। ਉਹ ਨਾ ਤਾਂ ਕੁੱਟ ਖਾਂਦੀ ਆ ਤੇ ਨਾ ਥੋੜੀ ਕਿਤੇ ਕੁੱਟਦੀ ਆ। ਸਿੰਘ ਦਾ ਕੰਮ ਆ ਪਹਿਲ ਕਰਨੀ ਨਹੀਂ ਤੇ ਧੂਲ ਛੱਡਣੀ ਨਹੀਂ। ਪਰ ਸਾਡੀ ਸਿੱਖਾਂ ਦੀ ਵਿਲੱਖਣ ਕਹਾਣੀ ਆ। ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇੱਕ ਬੜਾ ਵੱਡਾ ਮਾਨਮੱਤਾ ਇਤਿਹਾਸ ਆ ਵੀ ਉਹ ਦੁਸ਼ਮਣ ਨੂੰ ਤਿੰਨ ਵਾਰ ਕਰਨ ਦਾ ਮੌਕਾ ਦਿੰਦਾ ਸੀ, ਵੀ ਤੇਰੇ ਮਨ 'ਚ ਭੁਲੇਖਾ ਨਾ ਰਹੇ ਵੀ ਗੁਰੂ ਗੋਬਿੰਦ ਸਿੰਘ ਨੇ ਤੇ ਮੈਨੂੰ ਇੱਕ ਵਾਰ ਕਰਨ ਦਿੰਦਾ ਤੇ ਮੈਂ ਢਾਹ ਲੈਣਾ ਸੀ। ਤੇ ਸਿੱਖ ਕੌਮ ਉਹਦੀ ਸਾਜੀ ਆ ਜਿਹੜਾ ਤਿੰਨ ਵਾਰ ਕਰਨ ਦਾ ਮੌਕਾ ਦਿੰਦਾ ਸੀ। ਤੇ ਇਹ ਗੱਲ ਆ ਵੀ ਤੁਸੀਂ ਪਹਿਲ ਕਦਮੀ ਨਾ ਕਰੋ, ਹਰਕਤਾਂ ਤੋਂ ਬਾਜ਼ ਆਓ, ਤੇ ਗੁਨਾਹ ਬੜੇ ਕਰ ਲਏ ਆ, ਤੁਹਾਨੂੰ ਦਰਗਾਹ 'ਚ ਵੀ ਨਹੀਂ ਬਖਸ਼ੇ ਜਾਣੇ, ਤੁਹਾਡੇ ਇੱਥੇ ਬਖਸ਼ੇ ਚੱਲੇ ਸੀ। ਪਰ ਉਹ ਕਹਿੰਦੇ ਨਾ, ਰੱਬ ਲੱਤ ਨਹੀਂ ਮਾਰਦਾ, ਮੱਤ ਮਾਰਦਾ। ਇਹਨਾਂ ਜਿਹੜੇ ਆ ਜਿਹੜੇ ਚਾਰ ਪੰਜ ਬੰਦੇ, ਚਾਰ ਪੰਜ ਦੀ ਜੁੰਡਲੀ ਕਹਿ ਦੂੰਗਾ, ਇਹਨਾਂ ਦੀ ਮੱਤ ਮਾਰੀ ਗਈ ਆ।
ਕਿਹੜੇ ਕਿਹੜੇ ਨੇ ਉਹ ਚਾਰ ਪੰਜ ਕਿਹੜੇ?
ਦੇਖੋ ਜੀ, ਤੁਸੀਂ ਆ ਭੂੰਦੜ ਸਾਹਿਬ ਦਾ ਬਿਆਨ ਦੇਖ ਲਓ। ਉਹ ਯਾਰ ਤੂੰ ਇੰਨਾ ਚਿਰ ਅਕਾਲੀ ਦਲ ਦੇ ਵਿੱਚ ਹੰਡਾਇਆ ਵਾ ਕਿ ਤੂੰ ਕੱਲਾ ਸੁਖਬੀਰ ਤੇ ਸੁਖਬੀਰ ਬਾਦਲ ਦੇ ਡੈਡੀ ਦੀ ਵੋਟ ਤੇ ਹੀ ਬਣ ਜਾਂਦਾ ਸੀ। ਉਹ ਯਾਰ ਤੇਰੇ ਇਲਾਕੇ ਦੀਆਂ ਸੰਗਤਾਂ ਵੋਟਾਂ ਪਾਉਂਦੀਆਂ ਸੀ, ਫੇਰ ਜਾ ਕੇ ਤੁਹਾਨੂੰ ਵਜ਼ੀਰੀਆਂ ਮਿਲਦੀਆਂ ਸੀ। ਤੁਸੀਂ ਉਹਨਾਂ ਬੰਦਿਆਂ ਨਾਲ ਖਲੋਗੇ ਜਿਨ੍ਹਾਂ ਬੰਦਿਆਂ ਤੋਂ ਸੋਚਦੇ ਵੀ ਸ਼ਾਇਦ ਟਿਕਟ ਲਈ ਤੇ ਕੁਰਸੀ ਵੀ ਇਹਨਾਂ ਦੇਣੀ ਆ। ਹੁਣ ਕੌਮ ਨੇ ਉਹ ਜਿਹੜਾ ਕੰਮ ਨਹੀਂ ਦੇਣਾ। ਤੁਸੀਂ ਸਵਾਰਥਾਂ ਬਦਲੇ ਕੌਮ ਨੂੰ ਨਾ ਭੰਡੋ, ਸਵਾਰਥ ਏਦਾਂ ਨਹੀਂ ਪੂਰੇ ਹੋਣੇ।
ਪਰ ਉਹਨਾਂ ਦਾ ਵੀ ਕਹਿਣਾ ਦੋ ਤਰੀਕ ਵਾਲਾ ਜਿਹੜਾ ਫੈਸਲਾ ਸੀਗਾ ਉਹਨੂੰ ਉਸੇ ਤਰ੍ਹਾਂ ਦੇ ਨਾਲ ਹੀ ਇੰਨ-ਬਿੰਨ ਲਾਗੂ ਕੀਤਾ ਜਾਏਗਾ।
ਤੇ ਜੇ ਇੰਨ-ਬਿੰਨ ਲਾਗੂ ਹੁੰਦਾ ਫਿਰ ਦੱਸੋ ਫੇਰ ਕਾਹਤੋਂ ਜਥੇਦਾਰ ਬਦਲੇ ਆ? ਜੇ ਫੈਸਲਾ ਸ਼ਲਾਘਾਯੋਗ ਆ ਤੇ ਫਿਰ ਜਥੇਦਾਰਾਂ ਦਾ ਕਸੂਰ ਕੀ ਆ? ਅਸੀਂ ਤੇ ਇਹੋ ਗੱਲ ਪੁੱਛਣ ਆਏ ਨਾ ਵੀ ਤੁਸੀਂ ਸਾਰੇ ਬੰਨੇ ਕਹੀ ਜਾਂਦੇ ਜੋ, ਸਾਰੇ ਬੰਨੇ ਤੁਸੀਂ ਇਹ ਗੱਲ ਭੁਗਤਾਈ ਜਾਂਦੇ ਜੋ ਵੀ ਇੰਨ-ਬਿੰਨ ਠੀਕ ਆ, ਫਿਰ ਹਰਪ੍ਰੀਤ ਨੂੰ ਕਿਉਂ ਬਦਲਿਆ? ਇਹ ਗੱਲਾਂ ਤਾਂ ਹਰਪ੍ਰੀਤ ਨੇ ਕਹੀਆਂ ਸੀ ਨਾ, ਉਹਨੂੰ ਕਿਉਂ ਬਦਲਿਆ? ਉਹਦਾ ਵੀ ਜਵਾਬ ਮੰਗਾਂਗੇ। ਫਿਰ ਗਿਆਨੀ ਰਘਬੀਰ ਸਿੰਘ ਨੂੰ ਬਦਲਿਆ, ਉਹਦਾ ਜਵਾਬ ਮੰਗਾਂਗੇ। ਆਪਾਂ ਤੇ ਇੱਥੋਂ ਤੱਕ ਹੁਣ ਜਾਵਾਂਗੇ ਕਿ ਜਿਹੜੇ ਪਿਛਲੇ ਵੀ ਬਦਲੇ ਉਹਨਾਂ ਦਾ ਕਸੂਰ ਦੱਸੋ।
ਉਹਨੇ ਵੀ ਕਿਹਾ ਵੀ ਏਜੰਸੀਆਂ ਦਾ ਬੜਾ ਰੋਲ ਹੈਗਾ ਜੀ, ਏਜੰਸੀਆਂ ਚਾਹੁੰਦੀਆਂ ਨੇ ਕਿ ਇੱਦਾਂ ਖਰਾਬੀ ਹੋਵੇ।
ਵੇਖੋ, ਤੁਸੀਂ ਮੀਡੀਆ ਦੇ ਵੀਰ ਜੋ, ਤੇ ਮੈਨੂੰ ਦੱਸੋ, ਜਿਹੜਾ ਬੰਦਾ ਤੇ ਥਾਲੀ 'ਚ ਖਾਂਦਾ ਹੋਵੇ ਢਿੱਡ ਪੀੜ ਉਹਦੇ ਹੋਣੀ ਆ, ਜਿੰਨੇ ਖਾਧਾ ਨਹੀਂ ਉਹਦੇ ਢਿੱਡ ਪੀੜ ਕਿੱਥੋਂ ਹੋਣੀ ਆ? ਉਹ ਯਾਰ ਸਾਰੀ ਉਮਰ ਤੇ ਉਹਨਾਂ ਦੀ ਥਾਲੀ 'ਚ ਤੁਸੀਂ ਖਾਧਾ ਤੇ ਤੁਸੀਂ ਕੌਮ ਨੂੰ ਕਿਉਂ ਭੰਡਣ ਤੇ ਤੁਰ ਪਏ ਜੋ? ਇਹ ਵੀ ਇਹਨਾਂ ਦਾ ਸ਼ਬਦ ਜਿਹੜਾ ਇਹਦਾ ਬਿਆਨ ਆ ਨਾ, ਮੈਂ ਇਹਦਾ ਵੀ ਕੱਟ ਹੀ ਕਰਦਾ ਵਾਂ ਕਿ ਇਹ ਇਹਨਾਂ ਦੀ ਬੁਖਲਾਹਟ ਆ ਏਜੰਸੀਆਂ ਨਾਲ। ਅਸਲ 'ਚ ਇਹਨਾਂ ਨੇ ਸਾਰੀ ਦੁਨੀਆ ਨੂੰ ਪਤਾ ਵਾ, ਜੱਗ ਜ਼ਾਹਰ ਆ ਕਿ ਸਾਰੀ ਉਮਰ ਵਜ਼ੀਰੀਆਂ ਬਦਲੇ ਤੁਸੀਂ ਉਹਨਾਂ ਦੇ ਪਿੱਛੇ ਚੱਲੇ ਜੋ ਜਿਨ੍ਹਾਂ ਦਾ ਜ਼ਿਕਰ ਕਰਦੇ ਜੋ, ਤੇ ਅੱਜ ਤੁਸੀਂ ਦੋਸ਼ੀ ਪੰਜਾਬ ਨੂੰ ਠਹਿਰਾ ਰਹੇ ਜੋ। ਬੇਅਦਬੀਆਂ ਕਰਾਉਣ 'ਚ ਕਿਹਦਾ ਹੱਥ ਸੀ? ਤੁਹਾਡੀ ਸਰਕਾਰ ਸੀ, ਸਟੈਂਡ ਕਿਉਂ ਨਹੀਂ ਲਿਆ?
ਇਹਨਾਂ ਦਾ ਹੱਥ ਸੀ।
ਗ੍ਰਹਿ ਮੰਤਰੀ ਦੀ ਪਾਵਰ ਕਿੰਨੀ ਹੁੰਦੀ? ਜਿਹੜਾ ਮੰਨ ਲਓ ਪੰਜਾਬ ਦਾ ਉਪ ਮੁੱਖ ਮੰਤਰੀ ਹੋਵੇ, ਪੰਜਾਬ ਦਾ ਗ੍ਰਹਿ ਮੰਤਰੀ ਹੋਵੇ, ਉਹ ਰਾਤੋਂ ਰਾਤ ਭਾਵੇਂ ਕਿੱਡਾ ਮਰਜ਼ੀ ਕਸੂਰਵਾਰ ਹੋਵੇ, ਹਾਂ ਹੋਰ ਕੋਈ ਮਸਲਾ ਹੁੰਦਾ ਤੇ ਕੌਮ ਜਰ ਲੈਂਦੀ, ਪਰ ਗੁਰੂ ਗ੍ਰੰਥ ਸਾਹਿਬ ਜਿਹੜੇ ਆ ਉਹ ਪੂਰੀ ਮਨੁੱਖਤਾ ਦੇ ਗੁਰੂ ਆ, ਔਰ ਇਹਨਾਂ ਨੇ ਜਿਹੜਾ ਬੇਅਦਬੀਆਂ ਵਾਲੇ ਮਸਲੇ 'ਚ ਨਾ ਇਹ ਬਖਸ਼ੇ ਨਹੀਂ ਜਾਣੇ। ਦੁਨਿਆਵੀ ਤੌਰ ਤੇ ਹਰ ਇੱਕ ਬੰਦਾ ਬਚ ਜਾਂਦਾ, ਇਹਨਾਂ ਨੂੰ ਇੱਥੇ ਵੀ ਲੇਖਾ ਦੇਣਾ ਪੈਣਾ ਵਾ, ਉੱਥੇ ਵੀ ਦੇਣਾ ਪੈਣਾ ਵਾ। ਔਰ ਮੈਂ ਅਖੀਰ ਤੇ ਇਹ ਗੱਲ ਕਹਿਣੀ ਚਾਹੁੰਦਾ ਵਾਂ, ਕੌਮ ਇਕੱਠਿਆਂ ਹੋਵੇ ਔਰ ਜਿਹੜੀਆਂ ਪਾਟੋ ਧਾੜੀ ਮਿਸਲਾਂ ਬਣੀਆਂ ਵਾ, ਜਥੇਬੰਦੀਆਂ ਬਣੀਆਂ ਵਾ, ਇਹ ਵੀ ਇਕੱਠੀਆਂ ਹੋਣ, ਔਰ ਇਹਨਾਂ ਤੋਂ ਹੀ ਆਉਣ ਵਾਲੀ ਪੀੜ੍ਹੀ ਨੇ ਸੇਧ ਲੈਣੀ ਆ, ਇਹਨਾਂ ਤੋਂ ਹੀ ਜਥੇਦਾਰ ਨਿਕਲਣੇ ਆ, ਇਹਨਾਂ ਤੋਂ ਹੀ ਸੇਵਾਦਾਰ ਨਿਕਲਣੇ ਆ, ਇਹਨਾਂ ਤੋਂ ਹੀ ਸਾਰਾ ਕੁਝ ਨਿਕਲਣਾ ਵਾ। ਕੌਮ ਨੂੰ ਜਾਗਣ ਦੀ ਲੋੜ ਆ, ਪੰਜਾਬ ਨੂੰ ਜਾਗਣ ਦੀ ਲੋੜ ਆ, ਦੇਸਾਂ ਵਿਦੇਸ਼ਾਂ ਵਿੱਚ ਬੈਠੇ ਸਿੱਖਾਂ ਨੂੰ ਜਾਗਣ ਦੀ ਲੋੜ ਆ। ਅਸੀਂ ਵਿਚਾਰ ਜ਼ਰੂਰ ਕਰੀਏ, ਤਕਰਾਰ ਨਾ ਕਰੀਏ।
ਪਰ ਬਿਕਰਮ ਸਿੰਘ ਮਜੀਠੀਆ ਹੋਣਾਂ ਦਾ ਵੀ ਇਹੀ ਕਹਿਣਾ ਕਿ ਜਿਹੜਾ ਫੈਸਲਾ ਹੋਇਆ ਉਹ ਬਿਲਕੁਲ ਗਲਤ ਹੋਇਆ। ਤਾਂ ਦੂਜੇ ਤਰਫਾ ਬਿਕਰਮ ਸਿੰਘ ਮਜੀਠੀਆ ਉਹਨਾਂ ਨੂੰ ਵੀ ਇਹੀ ਜੋ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਹੈਗੇ ਨੇ ਕਹਿ ਰਹੇ ਨੇ ਕਿ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਹੋਣਾਂ ਦੀ ਪਿੱਠ 'ਚ ਛੁਰਾ ਖੋਭਿਆ।
ਇਹ ਅਸੀਂ ਇਹੋ ਗੱਲ ਕਹਿੰਦੇ ਨਾ ਵੀ ਤੁਸੀਂ ਸਾਰੇ ਬੰਨੇ ਕਹੀ ਜਾਂਦੇ ਜੋ ਵੀ ਠੀਕ ਹੋਇਆ, ਗਲਤ ਹੋਇਆ, ਪਰ ਉਹਦਾ ਉਹਦਾ ਰੀਜਨ ਤਾਂ ਦੱਸੋ ਨਾ। ਜੇ ਮਜੀਠੀਆ ਸਾਹਿਬ ਹਾਮੀ ਭਰਦੇ ਆ ਤੇ ਮੈਂ ਵਧੀਆ ਗੱਲ ਕਰਦਾ ਵੀ ਵਧੀਆ ਹਾਮੀ ਭਰਨੀ ਚਾਹੀਦੀ ਆ ਯਾਰ, ਦੇਰ ਆਵੇ ਦਰੁਸਤ ਆਵੇ, ਜਾਗ ਤਾਂ ਆਈ ਨਾ। ਤੇ ਜੇ ਜਾਗ ਆਈ ਆ ਤੇ ਫਿਰ ਕੌਮ ਨੂੰ ਨਾ ਨਾ ਗੁੰਮਰਾਹ ਕਰਨ, ਫਿਰ ਆਪਸ ਵਿੱਚ ਡਿਸਾਈਡ ਕਰਨ ਵੀ ਇਹਨਾਂ ਨੇ ਕਰਨਾ ਕੀ ਆ। ਚਾਹੇ ਤਾਂ ਪਹਿਲਾਂ ਦੋਵੇਂ ਵੀ ਸੁਖਬੀਰ ਜੀ ਨਾਲ ਰਿਸ਼ਤੇਦਾਰੀ ਆ, ਉਹਨਾਂ ਨੂੰ ਫੋਨ ਕਰਕੇ ਪੁੱਛ ਲੈਂਦੇ ਵੀ ਸੁਖਬੀਰ ਜੀ ਆਹ ਕੰਮ ਕਰ ਲਈਏ। ਜਦੋਂ ਵੇਖਿਆ ਧੜਾ ਧੜ ਅਸਤੀਫੇ ਮਿਲਣ ਡੇ ਆ, ਤੇ ਫਿਰ ਇੱਕ ਜਿਹੜੀ ਬਚਕੰਨੀ ਰਾਜਨੀਤੀ ਹੁੰਦੀ ਹੈ ਨਾ, ਜਿਹਨੂੰ ਜੀਓ ਪੋਲਿਟਿਕਸ ਕਹਿੰਦੇ ਆ, ਇਹ ਜੀਓ ਆਪਣਾ ਬਚਕੰਨੀ ਰਾਜਨੀਤੀ ਕਰ ਰਹੇ ਆ। ਜੇ ਤਾਂ ਲੋਕ ਵਿਰੋਧ ਵਿੱਚ ਨਾ ਉੱਠਦੇ, ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਹਟਾਇਆ ਸੀ, ਕਿੰਨੇ ਕੁ ਲੋਕ ਵਿਰੋਧ ਚ ਉੱਠੇ ਸੀ? ਚਲੋ ਲੋਕਾਂ ਨੇ ਕਿਹਾ ਵੀ ਚਲੋ ਕੋਈ ਗੱਲ ਨਹੀਂ, ਲੋਕ ਬੜੇ ਸ਼ਾਂਤੀ ਦਾ ਪ੍ਰਤੀਕ ਹੁੰਦੇ ਆ। ਜਦੋਂ ਇਹਨਾਂ ਨੇ ਰਘਬੀਰ ਸਿੰਘ, ਸੁਲਤਾਨ ਸਿੰਘ ਦਾ ਕੋਈ ਵਿਜ਼ਨ ਹੀ ਨਹੀਂ, ਕੋਈ ਕਸੂਰ ਹੀ ਨਹੀਂ, ਉਹਨੂੰ ਵੀ ਹਟਾ ਦਿੱਤਾ। ਇਹਦਾ ਮਤਲਬ ਵੀ ਜਿਹੜਾ ਤੁਹਾਡੇ ਵਿਰੁੱਧ ਬੋਲੇ, ਕੋਈ ਵੀ ਬੋਲੇ, ਜਥੇਦਾਰ ਹੋਵੇ ਚਾਹੇ ਕੋਈ ਹੋਵੇ, ਚਾਹੇ ਤਾਂ ਤੁਸੀਂ ਉਹਨੂੰ ਦੁਨੀਆ ਤੋਂ ਰੂਪੋਸ਼ ਕਰ ਦਿੰਦੇ ਜੋ, ਤੇ ਚਾਹੇ ਤੁਸੀਂ ਉਹਨੂੰ ਕਹਿੰਦੇ ਜੋ ਭਾਈ ਆਪਣਾ ਬਿਸਤਰਾ ਚੁੱਕ ਤੇ ਘਰ ਨੂੰ ਚੱਲ।
ਪਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਵੀ ਆਪਣਾ ਅਸਤੀਫਾ ਦਿੱਤਾ, ਹਰਜਿੰਦਰ ਸਿੰਘ ਧਾਮੀ ਹੋਣਾ ਨੇ, ਉਹਨਾਂ ਦਾ ਕੋਈ ਪ੍ਰਵਾਨ ਨਹੀਂ ਹੋਇਆ ਅਸਤੀਫਾ ਹਾਲੇ ਤੱਕ।
ਵੇਖੋ ਜੀ, ਧਾਮੀ ਸਾਹਿਬ ਦਾ ਅਸਤੀਫਾ ਦੇਣਾ ਜਿਹੜਾ ਨਾ, ਉਹ ਜਦੋਂ ਆਪਾਂ ਏਡੀ ਵੱਡੀ ਕੁਰਸੀ ਤੇ ਬਹਿੰਦੇ ਨਾ, ਉਹ ਕਿਤੇ ਨਾ ਕਿਤੇ ਨਾਕਾਮੀਆਂ ਹੁੰਦੀਆਂ, ਤੇ ਜਦੋਂ ਨਾਕਾਮੀਆਂ ਨਾ ਨਾ ਪੂਰੀਆਂ ਕੀਤੀਆਂ ਜਾਣ ਤੇ ਫਿਰ ਬੰਦਾ ਭੱਜਦਾ ਵਾ। ਉਹਨਾਂ ਦਾ ਮਤਲਬ ਇਹ ਸੀ ਕਿ ਜਥੇਦਾਰਾਂ ਸਾਹਿਬ ਦੇ ਨਾਲ ਖਲੋਂਦੇ, ਪੰਜ ਮੈਂਬਰੀ ਕਮੇਟੀ ਦੇ ਵੀ ਉਹ ਆਗੂ ਸੀ, ਉਹਦੇ ਵਿੱਚ ਆਪਣਾ ਵਧੀਆ ਰੋਲ ਅਦਾ ਕਰਦੇ ਔਰ ਕੌਮ ਨੂੰ ਇਕੱਠਿਆਂ ਹੋਣ ਦੀ ਗੱਲ ਕਰਦੇ। ਅਸਤੀਫਾ ਦੇ ਕੇ ਜਾਣ ਨਾਲ ਕੋਈ ਬੈਨੀਫਿਟ ਨਹੀਂਗਾ। ਉਹ ਠੀਕ ਹੈ ਜੀ, ਧਾਮੀ ਸਾਹਿਬ ਨੇ ਅਸਤੀਫਾ ਦੇ ਦਿੱਤਾ, ਧਾਮੀ ਸਾਹਿਬ ਨੇ ਅਸਤੀਫਾ ਦੇ ਦਿੱਤਾ। ਉਹ ਅਸਤੀਫਾ ਦੇਣ ਦਾ ਕਾਰਨ ਵੀ ਤਾਂ ਦੱਸ ਦੇ ਨਾ। ਇਹ ਤਾਂ ਦੱਸਿਆ ਨਹੀਂ ਵੀ ਯਾਰ ਜਿੰਨਾ ਮੈਨੂੰ ਲਾਇਆ ਸੀ ਉਹਨਾਂ ਮੈਨੂੰ ਹਟਾਤਾ। ਹਰਪ੍ਰੀਤ ਵੀ ਤਾਂ ਅਸਤੀਫਾ ਦੇ ਕੇ ਗਿਆ, ਉਹਨੂੰ ਘੁਮਾ ਕੇ ਕਿਉਂ ਲਿਆਂਦਾ ਵੀ ਜੀ ਅਸੀਂ ਸਿੰਘ ਸਾਹਿਬ ਦਾ ਅਸਤੀਫਾ ਨਹੀਂ ਪ੍ਰਵਾਨ ਕਰਾਂਗੇ, ਮੁੜ ਕੇ ਉਹਨੂੰ ਦਾਗੀ ਕਰਕੇ ਇੱਥੋਂ ਕੱਢਿਆ। ਇਹ ਇਹਨਾਂ ਦੀ ਇੱਕ ਰਾਜਨੀਤੀ ਹੈ।
ਤਾਂ ਕੀ ਲੱਗਦਾ ਹੁਣ ਧਾਮੀ ਸਾਹਿਬ ਨੂੰ ਵੀ ਇਦਾਂ ਹੀ ਮਤਲਬ ਕਰਨਗੇ, ਉਹਨਾਂ ਦੇ ਨਾਲ ਵੀ ਇਦਾਂ ਹੀ ਕਰਨਗੇ?
ਨਹੀਂ ਜੀ, ਉਹ ਧਾਮੀ ਸਾਹਿਬ ਉਹਨਾਂ ਦੀ ਇੱਕ ਟੀਮ ਦੇ ਮੈਂਬਰ ਆ, ਔਰ ਉਹ ਕਹਿੰਦੇ ਨਾ ਜਦੋਂ ਕਿਸੇ ਨੇ ਆਪਣੇ ਸੱਜਣ ਨੂੰ ਬਚਾਉਣਾ ਹੋਵੇ ਨਾ, ਤੇ ਫਿਰ ਵੀ ਆਲ ਮਟੋਲ ਕਰਦਾ, ਠੀਕ ਹੈ। ਔਰ ਇਹ ਹੁਣ ਆਲ ਮਟੋਲ ਕਰ ਰਹੇ ਆ। ਧਾਮੀ ਸਾਹਿਬ ਦਾ ਅਸਤੀਫਾ ਜਿਹੜਾ ਵਾ ਉਹਦਾ ਵੀ ਇਹਨਾਂ ਕੋਲ ਕੋਈ ਜਵਾਬ ਨਹੀਂ ਹੈਗਾ, ਜਥੇਦਾਰਾਂ ਨੂੰ ਕੱਢਣ ਦਾ ਵੀ ਕੋਈ ਜਵਾਬ ਨਹੀਂ ਹੈਗਾ। ਇਹ ਤਾਂ ਸਿਰਫ ਹੁਣ ਕੌਮ ਨੂੰ ਨਾ ਗੁੰਮਰਾਹ ਜਿਹਾ ਕਰਨ ਦੀ ਕੋਸ਼ਿਸ਼ ਵਿੱਚ ਲੱਗੇ ਹੋਏ ਆ। ਤੇ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਗੁਰੂ ਕੀ ਕੌਮ ਕਦੀ ਗੁੰਮਰਾਹ ਨਾ ਹੋਵੇ, ਕੌਮ ਜਾਗੀ ਆ, ਜਾਗੀ ਰਵੇ ਤੇ ਸਾਡਾ।